ਸਾਡੇ ਜਿੰਨੇ ਹੈਗੇ ਆ, ਸਾਡੇ ਸਾਰੇ ਆਪਦੇ ਭਾਈਚਾਰਾ, ਸਾਡੇ ਸਾਰਿਆਂ ਦੀ ਜਿੱਤ ਹੋਈ ਆ।
ਬਹੁਤ ਜ਼ੋਰ ਲੱਗਿਆ ਵਾ ਸੀਗਾ ਜੀ। ਸਾਡਾ ਕੈਂਡੀਡੇਟ, ਪਿਛਲੀ ਵਾਰੀ ਵੀ ਅਸੀਂ ਇਲੈਕਸ਼ਨ ਜਿਹੜਾ ਸੀ ਇਹ ਪੋਸਟਪੋਨ ਹੋ ਗਿਆ ਸੀਗਾ। ਅੱਜ ਬੜੇ ਸ਼ਾਂਤੀਪੂਰਵਕ ਮਾਹੌਲ 'ਚ ਜਿਹੜਾ ਇਲੈਕਸ਼ਨ ਹੋਇਆ ਸਾਰਾ।
ਸਤਿ ਸ਼੍ਰੀ ਅਕਾਲ, ਮੈਂ jagtarsinghsran ਤੇ ਤੁਸੀਂ heaven india tv ਵੇਖ ਰਹੇ ਹੋ। ਲਗਾਤਾਰ ਜਿਹੜੀ ਤੜਕੇ ਤੁਹਾਨੂੰ ਅਸੀਂ ਕਵਰੇਜ ਦਿਖਾ ਰਹੇ ਸੀਗੇ ਪਿੰਡ ਰੋਡੇ ਤੋਂ। ਪਿੰਡ ਰੋਡਾ ਦੇ ਵਿੱਚ ਜਿਹੜਾ ਇਸ ਟਾਈਮ ਜਿਹੜਾ ਡਿਕਲੇਅਰ ਹੋ ਗਈਆਂ ਵੋਟਾਂ ਦੀ ਗਿਣਤੀ, ਉਸ ਦੇ ਵਿੱਚ ਜਿਹੜੀ ਸਰਬਜੀਤ ਕੌਰ ਆ ਜਿਹੜੀ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਸੀਗੇ, ਉਹਨਾਂ ਦੀ ਜਿਹੜੀ ਜਿੱਤ ਹੋਈ ਹੈ 26 ਵੋਟਾਂ ਦੇ ਨਾਲ ਜਿਹੜੀ ਜਿੱਤ ਹੋਣ ਦਾ ਜਿਹੜਾ ਸਮਾਚਾਰ ਪ੍ਰਾਪਤ ਹੋਇਆ। ਬਾਕੀ ਜਿਹੜੀ ਰਾਉਂਡ ਫਿਗਰ ਆ ਜਿਹੜੀ ਤੁਹਾਨੂੰ ਦੱਸ ਦਾਂਗੇ, 26 ਤੇ 28 ਵੋਟਾਂ ਦੱਸ ਰਹੇ ਆ। ਤੁਹਾਨੂੰ ਗੱਲਬਾਤ ਵੀ ਕਰਾਂਗੇ, ਦੱਸਦੇ ਆ ਕਿ ਕੀ ਕਹਿਣਾ ਚਾਹੁੰਦੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਗੱਲਬਾਤ ਕਰਦੇ ਆ, ਉਮੀਦਵਾਰ ਸਰਬਜੀਤ ਕੌਰ ਬਾਹਰ ਆਏ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਿੱਤ ਹੋਈ ਹੈ?
ਬਹੁਤ ਬਹੁਤ ਸਾਰੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਜ਼ੋਰ ਲੱਗਿਆ ਵਾ ਸੀਗਾ ਜੀ। ਸਾਡਾ ਕੈਂਡੀਡੇਟ, ਪਿਛਲੀ ਵਾਰੀ ਵੀ ਅਸੀਂ ਇਲੈਕਸ਼ਨ ਜਿਹੜਾ ਸੀ ਇਹ ਪੋਸਟਪੋਨ ਹੋ ਗਿਆ ਸੀਗਾ। ਅੱਜ ਬੜੇ ਸ਼ਾਂਤੀਪੂਰਵਕ ਮਾਹੌਲ 'ਚ ਜਿਹੜਾ ਇਲੈਕਸ਼ਨ ਹੋਇਆ ਸਾਰਾ ਤੇ ਪ੍ਰਮਾਤਮਾ ਨੇ ਬਹੁਤ ਸੋਹਣੀ ਜਿੱਤ ਬਖਸ਼ੀ ਆ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਕਿੰਨੀ ਵੋਟਾਂ ਤੇ ਜਿਹੜੀ ਜਿੱਤ ਹੋਈ?
30 ਵੋਟਾਂ ਤੇ ਜਿੱਤ ਹੋਈ ਹੈ, 32 ਵੋਟਾਂ ਤੇ ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਮਾਤਾ, ਬਾਹਰ ਆਏ ਹੋ?
ਬਸ ਸਾਡੀ ਜਿੱਤ ਹੋਈ ਆ ਬਹੁਤ ਜ਼ਿਆਦਾ। ਸਾਰੇ ਸਾਡੇ ਜਿੰਨੇ ਹੈਗੇ ਆ, ਸਾਡੇ ਸਾਰੇ ਆਪਦੇ ਭਾਈਚਾਰਾ, ਸਾਡੇ ਸਾਰਿਆਂ ਦੀ ਜਿੱਤ ਹੋਈ ਆ।
ਬਾਈ ਜੀ, ਕਹਿਣਾ ਚਾਹੁੰਦੇ ਕੁਛ?
ਬਸ ਜੀ, ਧੰਨਵਾਦ ਜੀ ਜ਼ਿਮੀਂਦਾਰਾਂ ਦੇ, ਮੇਰੇ ਵੀਰ ਜਿਹੜੇ ਮਜ਼ਦੂਰ ਆ, ਜਿਨ੍ਹਾਂ ਨੇ ਸਾਡੇ ਨਾਲ ਹਿੱਕ ਡਾਹ ਕੇ ਵੋਟਾਂ ਪਾਈਆਂ। ਵੱਧ ਐਸਸੀ ਵੋਟ ਸੀ ਸਾਡੀ ਵਾਰਡ 'ਚ, ਉਹ ਫਰਸਾ ਤੋਂ ਕਿਤੇ ਨਹੀਂ ਭੱਜੇ, ਨਾ ਅਸੀਂ ਉਹਨਾਂ ਤੋਂ ਕਿਤੇ ਭੱਜੇ ਆ। ਉਹਨਾਂ ਨੇ ਸਾਡਾ ਪੂਰਾ ਸਾਥ ਦਿੱਤਾ। ਉਧਰ ਧਨਾੜ ਸੀ ਉਹਨਾਂ ਦੇ ਪੈਸੇ ਦਾ ਸੀ ਵੀ ਸਾਡੇ ਕੋਲੇ ਪੈਸੇ ਨਾਲ ਹੀ ਵੋਟਾਂ ਖਰੀਦ ਲਾਂਗੇ, ਉਹ ਕਰ ਲਾਂਗੇ, ਜੋ ਕਰ ਲਾਂਗੇ, ਪਰ ਜਿੱਥੇ ਬੰਦਿਆ ਪਿਆਰ ਆ ਉੱਥੇ ਪੈਸਾ ਨਹੀਂ। ਜਿੱਥੇ ਬੰਦੇ ਵੱਡੇ ਆ, ਪੈਸਾ ਨਹੀਂ ਵੱਡਾ।
ਸ਼ਾਨਦਾਰ ਤੇ ਬਹੁਤ ਵਧੀਆ ਜਿੱਤ ਹੈ ਜੀ। ਹਾਂਜੀ, ਸ਼ਾਂਤਮਈ ਤੇ ਸ਼ਾਨਦਾਰ ਜਿੱਤ ਹੋਈ ਹੈ, ਵਧੀਆ ਸ਼ਾਂਤਮਈ ਵੋਟਾਂ ਪਈਆਂ, ਬਹੁਤ ਵਧੀਆ। ਹਾਂਜੀ।
ਇੱਕ ਪਾਸੇ ਸਰਬਜੀਤ ਕੌਰ ਤੇ ਇੱਕ ਪਾਸੇ ਜਗਜੀਤ ਕੌਰ ਸੀਗੇ। ਤੁਹਾਨੂੰ ਦੱਸਿਆ ਵੀ ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਮੈਚ ਸੀਗਾ, ਜਿਹੜਾ ਇੱਥੇ ਚੱਲ ਰਿਹਾ ਸੀਗਾ, ਜਿਹੜਾ ਇਲੈਕਸ਼ਨ ਦਾ ਰਿਜ਼ਲਟ ਸੀਗਾ ਉਹ ਨਿਕਲ ਕੇ ਸਾਹਮਣੇ ਆਇਆ। 30 ਵੋਟਾਂ ਦੇ ਨਾਲ ਜਿਹੜਾ ਰਿਜ਼ਲਟ ਆ ਉਹ ਫਾਈਨਲ ਹੋਇਆ। ਇਸ ਟਾਈਮ ਤਸਵੀਰਾਂ ਜਿਹੜੇ ਹਾਰ ਪਾਏ ਤੁਸੀਂ ਦੇਖ ਸਕਦੇ ਹੋ ਤੇ ਜਿਹੜੀ ਹੋਰ ਕੋਈ ਅਪਡੇਟ ਆਉਂਦੀ ਤਾਂ ਤੁਹਾਨੂੰ ਜ਼ਰੂਰ ਸਾਹਮਣੇ ਕਰਾਂਗੇ। ਲੋਕ ਜਿਹੜੀ ਸਾਂਝੇ ਕਰ ਰਹੇ ਆ, ਖੁਸ਼ੀ ਜਿਹੜੀ ਸਾਂਝੀ ਕੀਤੀ ਜਾ ਰਹੀ ਆ ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਹਾਰ ਪਾਏ ਜਾ ਰਹੇ ਨੇ। ਤਸਵੀਰਾਂ ਤੁਹਾਡੇ ਸਾਹਮਣੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ ਦੀਆਂ, ਜਿਹੜੇ ਕਿ ਉਮੀਦਵਾਰ ਆ ਜਿਹੜੇ ਕਿ ਉਹਨਾਂ ਦੇ ਜਿਹੜਾ ਹਾਰ ਪਾਏ ਜਾ ਰਹੇ ਨੇ। ਤੇ ਇਸ ਟਾਈਮ ਜਿਹੜੀ ਪੁਲਿਸ ਫੋਰਸ, ਇਸ ਟਾਈਮ ਡੀਐਸਪੀ ਦਲਵੀਰ ਸਿੰਘ ਵੀ ਇੱਥੇ ਮੌਜੂਦ ਆ, ਜਨਕਰਾਜ ਜਿਹੜੇ ਕਿ ਥਾਣਾ ਮੁਖੀ ਸਮਾਲਸਰ ਉਹ ਵੀ ਇੱਥੇ ਮੌਜੂਦ ਆ। ਲਗਾਤਾਰ ਤੁਹਾਨੂੰ ਅਸੀਂ ਤਸਵੀਰ ਅਸੀਂ ਸਵੇਰ ਤੋਂ ਦਿਖਾ ਰਹੇ ਹਾਂ ਕਿ ਜਿਹੜਾ ਇਹ ਸ਼ਾਂਤੀਪੂਰਵਕ ਆ ਜਿਹੜਾ ਇਹ ਇਲੈਕਸ਼ਨ ਆ ਉਹ ਨੇਪਰੇ ਚੜ੍ਹ ਚੁੱਕਿਆ ਹੈ। ਚੋਣ ਜਿਹੜੀ ਗਿਣਤੀ ਸੰਪੰਨ ਹੋ ਚੁੱਕੀ। ਸਾਡੇ ਨਾਲ ਦਲਵੀਰ ਸਿੰਘ ਸਿੱਧੂ ਆ, ਡੀਐਸਪੀ ਆ, ਗੱਲ ਕਰਦੇ ਹਾਂ। ਸਰ, ਕਿਵੇਂ ਰਿਹਾ ਜੀ ਅੱਜ ਜਿਹੜਾ ਇਲੈਕਸ਼ਨ ਦਾ ਸੀਗਾ, ਇੱਕੋ ਇਲੈਕਸ਼ਨ ਹੋਇਆ ਜੀ?
ਸਾਡਾ ਟੀਚਾ ਸੀਗਾ ਕਿ ਇਹ ਚੋਣ ਨਿਰਪੱਖ ਹੋਵੇ, ਬਿਨਾਂ ਭੇਦਭਾਵ ਤੋਂ ਹੋਵੇ, ਉਸ 'ਚ ਅਸੀਂ ਸਫਲ ਹੋਏ ਹਾਂ। ਤੇ ਜਿਹੜਾ ਵੀ ਜਿੱਤਿਆ ਕੈਂਡੀਡੇਟ ਤੁਸੀਂ ਉਹਨਾਂ ਤੋਂ ਪਤਾ ਕਰ ਸਕਦੇ ਹੋ ਤਹਿਸੀਲਦਾਰ ਸਾਹਿਬ ਤੋਂ, ਤੇ ਉਹਨੂੰ ਵਧਾਈ ਸਾਡੇ ਵੱਲੋਂ। ਤੇ ਅੱਗੇ ਤੋਂ ਵੀ ਅਸੀਂ ਇਸੇ ਤਰ੍ਹਾਂ ਹੀ ਚੋਣਾਂ 'ਚ ਨਿਰਪੱਖ ਡਿਊਟੀ ਨਿਭਾਉਂਦੇ ਰਹਾਂਗੇ।